ਛਿੱਟਾ ਦੇ ਕੇ ਉੱਤੇ ਬੀਜ ਦਿੰਦੇ ਆ। ਉੱਤੇ ਪਾ ਦਾਂਗੇ ਮਿੱਟੀ, ਕਰਾਹੇ ਨਾਲ ਬੈਕ ਬੈਕ ਪਾਵਾਂਗੇ ਬੈਕ, ਫਿਰ ਦੇਖਾਂਗੇ ਕਿਆ ਉਗਰਿਆ ਦਿਖਾਵਾਂਗੇ। ਬਾਕੀ ਦੇਖਦੇ ਆ ਕੀ ਬਣਦਾ ਹੈਗਾ। ਸੂਆ ਤਾਂ ਫੁਰ ਹੋ ਗਿਆ ਕੰਮ। ਆ ਦੁਬਾਰੇ ਵੇਖੀ ਝਟਕਾ ਮਾਰੂ। ਲੈ ਲੈ ਜੇ ਸਹੀ ਨਹੀਂ ਹੋਈ ਉਹ ਤਾਂ ਖਰਾਬ ਕਰਤੀ।
ਸੈੱਟ ਲਾ ਪੂਰੀ।
ਆ ਗੁਰਵਿੰਦਰ ਨੇ ਬਾਈ ਨਰਮੇ ਦੀ ਖੁਸ਼ੀ ਦੇ ਵਿੱਚ ਦਾਰੂ ਆ ਦਾਰੂ ਨਹੀਂ ਸੱਚ ਹੋਏ ਉਹ ਦਾ ਜੂਸ ਥੋੜਾ ਸ਼ੁਰੂ ਕੀਤਾ ਗਾ। ਤੇ ਇੱਥੇ ਇੱਕ ਆ ਕਿਆਰਾ ਜਿਹਾ ਸੀ ਯਾਰ, ਘਰ ਕੋਲ ਕਈ ਸਾਲ ਹੋ ਗਏ ਜਮਾਰ ਬੀਜਦਿਆਂ ਨੂੰ। ਉੱਥੇ ਮੈਂ ਕਿਹਾ ਚੱਲ ਐਤਕੀ ਬੱਟਾ ਸੱਟਾ ਕਰ ਦਿੰਦੇ, ਉੱਥੇ ਗਮਾਰਾ ਬੀਜਾਂਗੇ। ਤੇ ਜਮਾਰਾਂ ਆਈਆਂ ਵੀ ਹੋਰੂ ਜਿਹੀ ਹੋਊਗੀਆਂ ਸੀ, ਪਹਿਲਾਂ ਬੀਜੀਆਂ ਖਰਾਬ ਹੋਊਗੀਆਂ ਸਾਰਿਆਂ ਦੀਆਂ। ਤੇ ਮੈਂ ਸਰਸੋਂ ਫਿਰ ਆਹ ਭਾਈ ਬਾਜਰੇ ਦਾ ਬੀਜ ਲਿਆਂਦਾ। ਇਹ ਕਿੰਨਾ ਹੈਗਾ? ਇਹ ਭਾਰਤ ਕਵੇਰੀ ਦਾ ਬਾਜਰਾ ਹੈਗਾ, ਭਾਰਤ ਕਵੇਰੀ, ਭਾਰਤ ਕਵੇਰੀ ਸੀਡਸ ਬਾਜਰਾ ਹੈਗਾ ਇਹ। ਇਹ ਛਿੱਟਾ ਦਿੰਦਾ, ਇਹ ਫੋਟਾਂ ਵਾਲਾ ਬਾਜਰਾ ਭਾਈ। ਆਹ ਕੁਛ ਇਹ ਬੀਜ ਦੇਣਾ, ਕੁਛ ਉਹ ਜਮਾਰ ਜੀ ਪਈ ਹੈਗੀ ਇੱਕ ਥੋੜੀ ਪਤਲੀ ਕਿਆਰੀ, ਉਹਦੀ ਬੀਜ ਕੇ ਦੇਖਦੇ ਆਂਗੇ। ਤੇ ਉੱਤੋਂ ਹੀ ਲਾਉਣੇ ਆ ਪਾਣੀ, ਆਪਾਂ ਦਿੰਦੇ ਆ ਇਹਦਾ ਛਿੱਟਾ, ਆ ਬਾਜਰੇ ਦਿੰਦੇ ਆ ਛਿੱਟਾ ਤੇ ਦੇਖਦੇ ਆ ਕਿੱਦੇ ਉੱਗਰਿਆ, ਤੁਹਾਨੂੰ ਦਿਖਾਵਾਂਗੇ ਲਾਜ਼ਮੀ। ਤੇ ਆਪਣੀ ਚੱਲੀ ਜਾਂਦੀ ਉਧਰ ਮੋਟਰ ਸੋਲਰ, ਇੱਕ ਕਿਆਰਾ ਲੱਗਣ ਵਾਲਾ ਹੈਗਾ। ਤੜਕੇ ਮੈਂ ਉਹ ਛੱਡ ਗਿਆ ਸੀਗਾ ਭਾਈ ਸਾਢੇ ਕੁ ਅੱਠ, ਤੇ ਮੈਂ ਕਿਹਾ ਚੱਲ ਉਹਨੇ ਇੱਧਰ ਤਿਆਰੀ ਕਰ ਲੈਂਦਾ ਮੈਂ। ਤੇ ਇੱਧਰ ਮੈਂ ਤਿਆਰੀ ਕਰਕੇ ਕਰਾਹੇ ਕੱਪੇ ਨਾਲ ਮੈਂ ਕਿਹਾ ਡੰਗੇ ਬਣਗੇ ਛਿੱਟਾ ਦੇ ਕੇ ਉੱਤੇ ਬੀਜ ਦਿੰਦੇ ਆ। ਉੱਤੇ ਪਾ ਦਾਂਗੇ ਮਿੱਟੀ, ਕਰਾਹੇ ਨਾਲ ਬੈਕ ਬੈਕ ਪਾਵਾਂਗੇ ਬੈਕ, ਫਿਰ ਦੇਖਾਂਗੇ ਕਿਆ ਉਗਰਿਆ ਦਿਖਾਵਾਂਗੇ। ਬਾਕੀ ਦੇਖਦੇ ਆ ਕੀ ਬਣਦਾ ਹੈਗਾ। ਸੂਆ ਤਾਂ ਫੁਰ ਹੋ ਗਿਆ ਕੰਮ, ਬਣੇ ਰਹੋ ਫਿਰ। ਆਪਾਂ ਦਿੰਦੇ ਆ ਇਹਦਾ ਬਾਜਰੇ ਦਾ ਛਿੱਟਾ, ਉਹ ਉੱਥੋਂ ਤੱਕ ਲੰਮਾ ਕਿਆਰਾ।
ਆਪਾਂ ਦੇ ਆਏ ਛਿੱਟਾ। ਹਾਂਜੀ, ਆਪਾਂ ਛੱਡੀ ਸੀ ਬੰਬੀ ਤੜਕੇ ਸੋਲਰ ਸਾਢੇ ਅੱਠ ਵਜੇ ਭਾਈ, ਤੇ ਇੱਕ ਕਿਆਰਾ ਉਹ ਪਰਲਾ ਲਾਇਆ ਸੀ, ਤੇ ਕਿਆਰੇ ਇੱਕ ਕਿੱਲੇ ਦੇ ਵਿੱਚ ਮੈਂ ਥੋੜ੍ਹੇ ਛੋਟੇ ਪਾਏ ਆ ਭਾਈ। ਤੇ ਇੱਧਰ ਮੈਂ ਉਹ ਕਿਹੜਾ ਜਵਾਰ ਦਾ ਛਿੱਟਾ ਤੁਹਾਨੂੰ ਦਿਖਾਇਆ ਸੀ, ਬਾਜਰੇ ਦਾ ਛਿੱਟਾ ਦਿੱਤਾ ਇੱਕ ਵਾਰੀ ਦਾ, ਉਹ ਕਿਆਰਾ ਭਰਤਾ ਫੁੱਲ ਜਮਾ ਉੱਤੋਂ ਦੀ। ਉਹ ਭਰ ਕੇ ਤੇ ਫਿਰ ਮੈਂ ਇਹ 'ਚ ਵੜਤਾ ਸੀ। ਡੂਢ ਘੰਟੇ ਜਾਂ ਪੌਣੇ ਕੁ ਦੋ ਘੰਟੇ ਕਿਆਰਾ ਲੱਗ ਜਾਂਦਾ ਖਰਾ, ਇਹ ਵੀ ਲੱਗਣ ਵਾਲਾ ਹੈਗਾ। ਤੇ ਉਹ ਕੁਛ ਹੋਰ ਪਾਣੀ ਪੈ ਗਿਆ ਪਰਲੇ ਕਿਆਰੇ 'ਚ, ਉਹ ਵੀ ਡੂਢ ਕਿਆਰੇ ਵਾਂਗੂ ਲੱਗ ਰਿਹਾ ਹੈਗਾ। ਬਟਾਈਆਂ ਤਾਂ ਐਸੀਆਂ ਵੈਸੀਆਂ ਹੀ ਪੰਗਾਂ ਆਈਆਂ ਬਾਹੇ ਵਾਹਨ 'ਚ, ਵਾਹ ਤਾਂ ਦਿੰਦੇ ਆ ਤੇ ਪੰਗੇ ਲੈ ਲੈਂਦੇ ਆ, ਤੇ ਸੁਹਾਗਾ ਨਹੀਂ ਲੱਗਦਾ ਚੱਜ ਨਾਲ, ਜਾਂ ਫਿਰ ਸਮਾਰ ਕੇ ਵਾਹਵੇ ਤੇ ਜਾਂ ਫਿਰ ਵਾਹਵੇ ਨਾ, ਬਸ ਇੰਨਾ ਹੋ ਜਾਂਦਾ ਯਾਰ। ਸੁਹਾਗੇ ਵੇਲੇ ਥੋੜ੍ਹਾ ਜਿਹਾ ਬੰਦੇ ਦਾ ਬਲੱਡ ਜਿਹਾ ਵੱਧਦਾ ਹੈਗਾ, ਤਵੀਆਂ ਵੇਲੇ ਤਾਂ ਨਜ਼ਾਰਾ ਆ ਜਾਂਦਾ। ਵੱਟਾਂ ਵੀ ਖਰ ਪੈ ਜਾਂਦੀਆਂ ਉੱਥੇ ਗੇੜੇ ਲਾ ਲਏ ਤਵੀਆਂ ਦੇ ਦੂਰੇ ਤੀਰੇ, ਆਦੇ ਵੱਟ ਤਾਂ ਖੈਰ ਠੀਕ ਪੈ ਜਾਂਦੀ ਹੈ। ਉਹ ਪਰਲੀ ਆਹ ਵੱਟ ਜੀ ਨਹੀਂ ਕਿਹੜੀ ਆ ਲੂਸਣ ਜਾਂਦੀ ਨਾ ਵਿਚਾਰੜੀ, ਇਹ ਮੈਂ ਵੱਟ ਵਾਲੇ ਥਾਂ ਵੱਟ ਪਾ ਕੇ ਪੰਗਾ ਲੈ ਲਿਆ। ਆਹ ਬਾਕੀ ਹੋਰ ਥਾਂ ਪੰਗਾ ਮੈਂ, ਇਹ ਸਾਫ਼ ਪੰਗਾ ਸੋਹਣੀਆਂ ਪੰਗਾ। ਕਿਆਰਾ ਜਿਹਾ ਤਾਂ ਵੀ ਲੱਗਣ ਵਾਲਾ ਹੈ। ਦਿਨ ਦਾ ਵੱਜ ਗਿਆ ਡੂਢ, ਤਾਂ ਕਿਆਰੇ ਸਾਢੇ ਤਿੰਨ ਵਾਂਗੂ ਲਾਤੇ, ਤਾਂ ਬਸ ਵੱਧ ਤੋਂ ਵੱਧ ਇਹ ਡੂਢ ਦੋ ਹੋਰ ਲਾ ਦੂ ਕਿਆਰੇ, ਬਾਕੀ ਕੱਲ੍ਹ ਨੂੰ ਦੇਖਦੇ ਆਂ। ਤੇ ਸੂਰਜ ਦੀਆਂ ਕਿਰਨਾਂ ਆਪਦਾ ਜ਼ੋਰ ਜੋਸ਼ ਨਹੀਂ ਦਿਖਾ ਰਿਹਾ ਸੂਰਜ, ਧੁੱਪ ਮੱਠੀ ਜੀ ਹੈ, ਊਂ ਗਰਮੀ ਹੈਗੀ ਹੈ, ਪਰ ਉਹ ਸੂਰਜ ਦੀਆਂ ਕਿਹੜੀਆਂ ਸਹੀ ਕਿਰਨਾਂ ਹੁੰਦੀਆਂ, ਉਹ ਸੋਲਰ 'ਤੇ ਕੰਮ ਨਹੀਂ ਕਰਦੀਆਂ, ਕਿਉਂਕਿ ਧੂੜ ਧਾੜ ਜੀ ਪੈ ਰਹੀ ਹੈ, ਸੌ ਅੜੰਗੇ ਬੜੰਗੇ ਵਗੈਰਾ ਵਗੈਰਾ ਲਟਰਾਂ ਵਾਟਰਾਂ। ਚਲੋ ਦੇਖਦੇ ਹਾਂ, ਅੱਜ ਪਹਿਲਾ ਦਿਨ ਹੈ, ਤਾਂ ਫਿਰ ਬਣੇ ਰਹੋ ਭਾਈ ਭਾਈ ਭਾਈ।
ਪੰਜ ਜੇ ਵੱਜਣ ਵਾਲੇ ਆ, ਸ਼ਾਮਾਂ ਜੀਆਂ ਥੋੜੀਆਂ ਥੋੜੀਆਂ ਢਲ ਜੇ ਲੱਗਣ ਗਿਆ ਭਾਈ ਦਿਨ। ਤੇ ਕਿਆਰੇ ਕਿਆਰੇ ਆਪਾਂ ਹੈ ਚ ਬਾਜਰੇ ਦੇ ਛਿੱਟਾ ਦਿੱਤਾ ਹੈਗਾ। ਭਾਰਤ ਕਵੇਰੀ ਕਵੇਰੀ ਬਾਜਰਾ ਸੀ, ਬਹੁਤ ਵਾਰੀ ਦੱਸਤਾ ਉਹਨੂੰ। ਤੇ ਆਹ ਕਿਆਰਾ ਲਾਇਆ ਇੱਕ, ਇੱਕ ਇਹਦੇ ਨਾਲ ਦਾ ਲਾਇਆ ਹੈ ਚੋਂ ਉਹ ਡੱਬ ਖੜੱਬਾ ਜਿਹਾ ਹੋ ਰਿਹਾ ਹੈਗਾ, ਇੱਕ ਉਹਦੇ ਗਾਂਹ ਵਾਲਾ ਲਾ ਰੱਖਿਆ ਹੈਗਾ। ਕਿਆਰੇ ਗਾਂਹ ਰਹਿ ਗਏ ਤਿੰਨ, ਅੱਜ ਤਾਂ ਲੱਗਦੇ ਨਹੀਂ, ਕੱਲ੍ਹ ਨੂੰ ਦੇਖਦੇ ਆਂ ਬਣਦੀ ਹੈ ਗੱਲ ਕਿ ਨਾ। ਤੇ ਨਹਿਰਾਂ ਸੂਏ ਤਾਂ ਆਉਣੋਂ ਹਟ ਗਏ ਭਾਈ, ਖਾਰਿਆਂ ਦੇ ਪਾਣੀ ਲੱਗਿਆ ਕਣਕ 'ਚ ਤੇ ਖਾਰੇ ਨੇ ਰੌਣੀ ਕਰੀ ਜਾਂਦੇ ਆ ਨਰਮੇ ਦੇ ਵਿੱਚ। ਸੂਏ ਵਾਲੇ ਸਰਕਾਰਾਂ ਦਾ ਕਹਿੰਦੀਆਂ ਕਿ ਪੀਣ ਨੂੰ ਛੱਡਿਆ, ਪੀਣ ਨੂੰ ਛੱਡਿਆ। ਪੀਣ ਨੂੰ ਅਸੀਂ ਕਿਹੜਾ ਹਾਥੀ ਐ ਕਿ ਅਸੀਂ ਬੋਤੇ ਆਂ ਵੀ ਮੂੰਹ ਕਿਰਾਂ ਲਾ ਲਿਆ ਮੁੜ ਕੇ ਤਾਂ ਤਲਾਅ ਪੀ ਜਾਂਗੇ। ਪੀਣ ਪੀਣ ਕਹਿ ਕੇ ਤੇ ਇੱਕ ਦਿਨ ਕਹਿ ਕੇ ਮੁੜ ਕੇ ਬੰਦ ਕਰ ਦਿੰਦੇ। ਚਲੋ ਜੀ, ਖੇਤਾਂ ਵਾਸਤੇ ਤਾਂ ਪਾਣੀ ਆਉਣੋਂ ਹਟ ਗਏ। ਪੀਣ ਨੂੰ ਕਦੋਂ ਕਹਿੰਦੇ ਫਿਰ ਪੀਣ ਨੂੰ ਸਿੱਧੀ ਭਾਖੜਾ ਚ ਵਾਟਰ ਬਾਕਸ ਪਾਈਪ ਹੀ ਪਾ ਦਿਓ, ਸੂਏ ਤੇ ਕਿਉਂ ਖਰਚਾ ਕਰਿਆ ਇੰਨਾ। ਟਾਈਮ ਹੋ ਗਿਆ ਸ਼ਾਮ ਦਾ ਪੌਣੇ ਕੁ ਪੰਜ ਦਾ ਤੇ ਸੋਲਰ ਪਾਣੀ ਬਿਲਕੁਲ ਘਟਾ ਗਿਆ, ਥੋੜਾ ਬਹੁਤ ਹੋਊਗਾ, ਇੰਚੀ ਸਵਾ ਕੁ ਇੰਚੀ ਹੈ। ਤਾਂ ਅੱਧੇ ਕਿੱਲੇ ਤੋਂ ਥਾਂ ਜ਼ਿਆਦਾ ਲਾਇਆ ਵਾਹਿਆ ਸੀ, ਗਰਮੀ ਦਾ ਟਾਈਮ ਹੈ, ਖਾਲ ਖੂਲ ਪੀ ਗਏ, ਬਟਾਂ ਬੁਟਾਂ ਪੀ ਗਈਆਂ। ਹੋ ਸਕਦਾ ਕੱਲ੍ਹ ਨੂੰ ਚੰਗਾ ਦਿਨ ਲੱਗਿਆ ਤਾਂ ਕੱਲ੍ਹ ਨੂੰ ਲਾਵਾਂਗੇ। ਤਾਂ ਬਲੌਗ ਦੇ ਨਾਲ ਬਣੇ ਰਹੋ ਪਾ। ਆ ਦੁਬਾਰੇ ਵੇਖੀ ਝਟਕਾ ਮਾਰੂ। ਲੈ ਲੈ ਲਿੰਕ ਸਹੀ ਨਹੀਂ ਹੋਈ, ਉਹ ਤੋਂ ਖਰਾਬ ਕਰਤੀ। ਪਹਿਲਾਂ ਸੀ ਹਵਾ ਹਵਾ ਕੀ ਹੁਣ ਆ ਕੀ ਹੋ ਗਿਆ? ਆਹ ਤਾਂ ਨਹੀਂ ਹਵਾ। ਆ ਦੇ ਦੁਬਾਰੇ ਲੈ ਆ ਦੇ ਆ ਹਵਾ। ਹੁਣ। ਹਾਂਜੀ, ਆਪਾਂ ਉਹ ਵਿਚਾਲੜਾ ਕਿਆਰਾ ਜਿਹਾ ਲਾ ਕੇ ਹਟੇ ਆ। ਟਾਈਮ ਹੋ ਗਿਆ ਸਾਢੇ ਕੁ ਦਸ, ਤੜਕੇ ਦਾ ਉਹ ਲੱਗਿਆ ਹੈਗਾ ਤੇ ਕੱਲ੍ਹ ਆਪਾਂ ਚਲਾਈ ਸੀ, ਅੱਜ ਦੂਜਾ ਦਿਨ ਹੈਗਾ ਇਹ ਪਾਣੀ ਨੂੰ। ਤੇ ਸਾਢੇ ਕੁ ਦਸ ਨੂੰ ਦੂਜੇ ਕਿਆਰੇ 'ਚ ਵੱਢ ਲਿਆ ਤੇ ਇੱਧਰ ਪਤਲੇ ਪਤਲੇ ਦੋ ਰਹਿ ਗਏ ਆਹ। ਅੱਜ ਰੱਬ ਦੀ ਕਿਰਪਾ ਨਾਲ ਹੋ ਸਕਦਾ ਨਿਬੜ ਜਾਣ ਵਧੀਆ, ਜੇ ਕਿਰਪਾ ਬਖਸ਼ੀ ਬਾਬੇ ਨੇ ਤਾਂ ਇਹ ਆ ਤਿੰਨੇ ਕਿਆਰੇ ਲੱਗ ਜਾਣਗੇ ਹੱਥ ਨੂੰ ਭਾਈ। ਤੇ ਉਹ ਤਾਂ ਭਰਤਾ, ਤਾਂ ਇਹ ਇੱਕ ਕਿੱਲਾ ਕੰਪਲੀਟ ਹੋ ਜਾਊਗਾ ਪਾਣੀ ਨਾਲ। ਆਪਾਂ ਸੋਲਰ ਨਾਲ ਲਾਈ ਜਾਂਦੇ ਆ, ਸ਼ਕਤੀ ਕੰਪਨੀ ਸਾਢੇ ਸੱਤ।
ਠੀਕ ਹੈ ਕਰ ਕੋਲੇ ਕੋਲੇ ਡੰਗਾ ਲੈ ਜਾਂਦਾ ਹੈਗਾ, ਖਾਰੇ ਪਾਣੀ ਹੈ। ਦੇਖੋ ਨਰਮਾ ਦਾ ਕਿਵੇਂ ਉਗਾਅ ਹੁੰਦਾ ਐਤਕੀ ਨਹਿਰਾਂ ਨੂਰਾਂ ਦਾ। ਪਹਿਲਾਂ ਕਣਕਾਂ 'ਚ ਵੀ ਨਹੀਂ ਲੱਗਿਆ, ਕੱਲ੍ਹ ਤੁਹਾਨੂੰ ਦੱਸਿਆ ਹੀ ਸੀ। ਬਸ ਇੰਨਾ ਕੁ ਲੱਗਿਆ ਹਜੇ ਕਿਆਰਾ। ਹੁਣ ਤਾਂ ਲੈ ਗਏ ਲੋਕ ਨਿਬੇੜ ਕੇ ਭਾਈ ਸਾਰਾ। ਹੁਣ ਤਾਂ ਦਾਣਾ ਮੰਡੀ ਦੇ ਵਿੱਚ ਢੇਰ ਲੱਗ ਰਿਹਾ ਕਣਕਾਂ ਦੇ। ਆ ਕਿਹੜਾ ਦੋ ਖੰਭਿਆਂ ਕੋਲ ਦੀ ਭਾਈ ਟਰੈਕਟਰ ਨਹੀਂ ਆਂਦਾ, ਇਹਦੇ ਵਿੱਚ ਬ- ਬੰਦੇ ਐ, ਜਾਣੀ ਕਿ ਕੰਮ ਕਰਨ ਵਾਲੇ ਵੀਰ ਵੀਰ ਭਾਈ ਭੈਣ ਚੱਲ ਕੋਈ ਵੀ ਹੈ, ਬੁੜੀਆਂ। ਇਹ ਕਿਵੇਂ ਝੋਨੇ ਦਾ ਸੀਜ਼ਨ ਨਹੀਂ ਚੱਲਦਾ ਹੁੰਦਾ, ਹੁਣ ਨਰਮੇ ਦਾ ਕੰਮ ਐਂ ਚੱਲਣ ਲੱਗ ਗਿਆ ਭਾਈ ਆਪਣਾ ਪਿੰਡ ਝੋਲਟ ਰੋਹੀ। ਇਹ ਬੰਦੇ ਨਰਮਾ ਲਾਉਣ ਜਾਂਦੇ ਆ ਟਰਾਲੀ ਦੇ ਵਿੱਚ, ਕਿਵੇਂ ਝੋਨੇ ਵਾਸਤੇ ਨਹੀਂ ਬੰਦੇ ਚਾਹੀਦੇ ਹੁੰਦੇ, ਉਵੇਂ ਜਾਈ ਜਾਂਦੇ ਆ ਭਾਈ ਇਹ ਪਿੰਡ ਝੋਲੜਾਂ ਦੇ ਵਿੱਚ ਨਰਮਾ ਲਾਉਣ। ਤੇ ਸਾਹਮਣੇ ਇੱਥੇ ਜੌਂਡੀਅਰ ਫਿਰਦਾ ਹੋਊਗਾ, ਮੈਂ ਖੈਰ ਦੂਰ ਫਿਰਦਾ ਬਹੁਤ ਆ, ਇੱਥੋਂ ਸੱਤ ਅੱਠ ਕਿੱਲੇ ਕਿੱਲੇ ਹੈਗੇ ਆ ਫਿਰਦਾ ਜੌਂਡੀਅਰ। ਇਹ ਖਾਂਗਾਂ ਹੀ ਪਾਈ ਜਾਂਦਾ ਮਸ਼ੀਨ ਨਾਲ, ਇੱਥੇ ਲਾਉਣ ਜਾਂਦੇ ਆ ਭਾਈ ਸੂਏ ਕੰਨੀ, ਛੋਟੇ ਸੂਏ ਕੰਨੀ। ਡੰਗਾ ਲਈ ਜਾਂਦਾ, ਲਾਸਟ ਸੈਕਿੰਡ ਕਿਆਰਾ ਹੈਗਾ ਤੇ ਸਵਾ ਇੱਕ ਹੋਣ ਵਾਲਾ ਦਿਨ ਦਾ ਦੂਜਾ ਦਿਨ ਆ। ਤੇ ਬਸ ਡੰਗਾ ਲੈ ਜੂ ਹੱਥ ਨੂੰ, ਬਾਬੇ ਦੀ ਕਿਰਪਾ ਨਾਲ ਲੱਗ ਜਾਣਗੇ ਕਿਆਰੇ। ਇੱਕ ਕਿੱਲਾ ਕੁ ਨਿਬੜ ਜੂਏ ਸ਼ਾਇਦ, ਚੱਲ ਕਿਤੇ ਬੱਤ ਆਈ ਤਾਂ ਬਾਬੇ ਦੀ ਕਿਰਪਾ ਨਾਲ ਬਾਗੇ ਬੀਜ ਦਾਂਗੇ ਨਰਮਾ। ਝੋਲਟ ਰੋਹੀ ਸਿਰਸਾ ਜ਼ਿਲ੍ਹਾ। ਉਧਰਲੇ ਕਿਆਰੇ ਲੱਗ ਗਏ, ਇੱਧਰ ਭਾਈ ਲਾਸਟ ਸੈਕਿੰਡ ਕਿਆਰਾ ਆ ਸਿਰੇ ਵਾਲੇ 'ਚ ਆਈ ਜਾਂਦਾ ਤੇ ਸੈਕਿੰਡ ਹੀ ਦਿਨ ਹੈ, ਦੂਜਾ ਦਿਨ ਅੱਜ ਭਾਈ ਪਾਣੀ ਲਾਉਂਦੇ ਨੂੰ। ਹੌਲੀ ਹੌਲੀ ਲੱਗਦਾ ਪਾਣੀ, ਰੁੱਖਾ ਵਾਹਣਾ, ਗਰਮੀ ਜ਼ਿਆਦੇ ਆ, ਪਾਣੀ ਪੀ ਜਾਂਦੀ ਹੈ ਧਰਤੀ, ਉਸਾ ਰਸੀੜਾ ਜਿਹਾ ਹੈਗਾ ਜ਼ਿਆਦੇ। ਤੇ ਸੋਲਰ ਨਾਲ ਡੰਗਾ ਲਾਉਣੇ ਆ ਭਾਈ। ਖਾਰੇ ਪਾਣੀ ਹੈ, ਬਸ ਠੀਕ ਹੈ। ਜੇ ਲੱਗ ਜਾਂਦਾ ਨਰਮਾ ਤਾਂ ਹੋ ਜਾਂਦਾ ਠੀਕ ਹੈ, ਪਰ ਸੁੰਡੀ ਨੇ ਮਰਵਾ ਰੱਖਿਆ ਭਾਈ। ਦੇਖਦੇ ਆ ਫਿਰ ਕਿਵੇਂ ਉੱਗਰਦਾ ਹੈਗਾ, ਦਿਖਾਵਾਂਗੇ ਤੁਹਾਨੂੰ। ਹਾਏ ਰੌਣੀ ਬਹੁਤ ਪਈ ਆ ਖਾਰਾ, ਹਜੇ ਤਾਂ ਸ਼ੁਰੂ ਕਰਿਆ ਕੱਲ੍ਹ। ਆ ਪਿਆ ਉਹ ਗਾਂਹ ਪਏ ਆ ਦੋ ਕਿੱਲੇ, ਇੱਕ ਕਿੱਲਾ ਇੱਥੇ ਥੱਲੇ ਪਿਆ ਤੇ ਇੱਕ ਕਿੱਲਾ ਇਦੋਂ ਥੱਲੇ ਪਿਆ ਹੈਗਾ। ਦੇਖੋ ਕੀ ਬਣਦਾ ਹੈਗਾ, ਹੌਲੀ ਹੌਲੀ ਕੱਛੂ ਵਾਲੀ ਚਾਲ ਚੱਲਦੇ ਆ ਆਪਾਂ। ਸੂਏ ਨਹਿਰਾਂ ਤਾਂ ਠੱਪ ਹੀ ਹੋ ਗਿਆ ਕੰਮ, ਕਹਿੰਦੇ ਪੀਣ ਨੂੰ ਆਉਂਦਾ ਹੈ। ਪੀਣ ਨੂੰ ਅਸੀਂ ਕਿਹੜਾ ਉੱਠ ਘੋੜੇ ਆ ਵੀ ਕੇਰਾ ਮੂੰਹ ਲਾ ਲੈਂਦੇ, ਮੁੜ ਕੇ ਪੱਟਦੇ ਨਹੀਂ। ਐਡੀਆਂ ਐਡੀਆਂ ਨਹਿਰਾਂ ਕੱਲੀਆਂ ਪੀਣ ਵਾਸਤੇ ਹੀ ਰੱਖਤੀਆਂ, ਫਿਰ ਤਾਂ ਭੁੰਡੀ ਜੀ ਭੇਜ ਦਿਆ ਕਰੋ ਬੋਤਲਾਂ ਸਾਨੂੰ, ਜੇ ਪੀਣ ਨੂੰ ਹੀ ਚਾਹੀਦਾ ਵਾ।
ਆਪਾਂ ਭਾਈ ਲਾਸਟ ਕਿਆਰੇ ਦੇ ਵਿੱਚ ਛੱਡਤਾ ਪਾਣੀ, ਸਹੀ ਦੋ ਵਜੇ ਛੱਡਿਆ, ਦੂਜਾ ਦਿਨ ਅੱਜ। ਕੱਲ੍ਹ ਇੱਧਰ ਲਾਇਆ ਸੀ ਤੜਕੇ, ਮੈਂ ਆਹ ਕਿਆਰੇ 'ਚ ਛੱਡਿਆ, ਕਿਦੋਂ ਨਾਲ ਕਿਹੜੇ ਪਾਣੀ ਖੜਾ ਹੈਗਾ ਉਹ ਪਰਲੇ 'ਚ ਫੱਟੀ ਲਾਉਣੋਂ ਭੁੱਲ ਗਿਆ। ਕੱਲ੍ਹ ਵੀ ਭੁੱਲ ਗਿਆ ਸੀ, ਅੱਜ ਵੀ ਭੁੱਲ ਗਿਆ। ਲਾ ਕੇ ਆਹ ਛੱਡ ਕੇ ਇਹ 'ਚ ਹਾਂ ਕਿਆਰੇ 'ਚ, ਅਗਲੇ 'ਚ ਉਹ 'ਚ ਇਹ ਹੈ 'ਚ ਤਾਂ ਹੋ ਕਿਆਰਾ ਕਿਹੜਾ ਇਹ ਆਹਾ, ਇਹਦੀ ਫੱਟੀ ਬੰਦ ਨਹੀਂ ਕਰੀ ਸੀ ਨਾ, ਇੱਧਰ ਪਈ ਗਿਆ ਨਾ ਉੱਧਰ, ਤਾਂ ਹਜੇ ਉਹ ਇੰਨਾ ਖੜ ਗਿਆ ਇੱਥੇ। ਕੱਲ੍ਹ ਵੀ ਲੱਗੇ ਸੀ ਦੁਬਾਰੇ ਦੁਬਾਰੇ ਭਰ ਕੇ ਖਰਾ। ਚੱਲ ਕੁਛ ਨਹੀਂ ਹੁੰਦਾ ਯਾਰ, ਖੁੱਲ੍ਹਾ ਹੀ ਚੱਲਣ ਦੇ। ਤੇ ਆਹ ਲਾਸਟ ਕਿਆਰਾ ਹੁਣ, ਪਹਿਲਾਂ ਤੜਕੇ ਉਸ ਨੂੰ ਦੱਸਿਆ ਸੀ ਆਪ ਮਿੰਦ ਪਹਿਲਾਂ ਪੌਣੇ ਇੱਕ ਸ਼ਾਇਦ, ਪਤਾ ਨਹੀਂ ਇੰਨਾ ਕੀ ਦੱਸਿਆ। ਤੇ ਹੁਣ ਇਹ 'ਚ ਵੜਤਾ ਹਾਂ ਲਾਸਟ ਕਿਆਰੇ ਦੇ ਵਿੱਚ। ਤਾਂ ਬਣੇ ਰਹੋ ਗਰਮੀ ਦੇ ਵਿੱਚ, ਪਾਣੀ 'ਚ ਚੰਗਾ ਲੱਗਦਾ, ਠੰਡੇ 'ਚ ਵਧੀਆ ਠੰਡੀ ਹਵਾ ਆਉਂਦੀ ਹੈ। ਤਾਂ ਬਸ ਹੁਣ ਦੋ ਤੋਂ ਬਾਅਦ ਆਪਣੀ ਮੋਟਰ ਪਾਣੀ ਘਟਾਉਣਾ ਸ਼ੁਰੂ ਕਰ ਦੂਗੀ। ਤੁਹਾਨੂੰ ਇਹਦਾ ਵੀ ਦਿਖਾਵਾਂ। ਆਹ ਕਿਹੜਾ ਭਾਈ ਐਮ ਐਸ ਗਾਈਆਂ ਮੱਚੀਆਂ ਸੀ ਤੇ ਕੰਪਨੀ ਵਾਲੇ ਵੀਰ ਇਹ ਦੁਬਾਰੇ ਪਾ ਕੇ ਗਏ ਆ। ਇਹਦਾ ਅੱਗ ਹੀ ਲੱਗ ਗਈ ਸੀ ਇਹਦੇ। ਹੁਣ ਛੱਬੀ ਸੌ ਅੱਸੀ, ਨੱਬੇ, ਸੱਤਰ, ਇਕਹੱਤਰ ਇੰਨੇ ਕੁ ਚੱਕਰ ਆ ਜਾਂਦੇ ਆ। ਸ਼ਕਤੀ ਕੰਪਨੀ ਕਿਹੜਾ ਇੱਕ ਇਹਦਾ ਆਹ ਪਲੱਗ ਜਿਹਾ ਮੱਚ ਗਿਆ ਸੀ ਇੱਥੋਂ, ਆਹ ਆਹ ਨਵਾਂ ਪਾ ਕੇ ਗਏ ਸੀ। ਬਾਕੀ ਠੀਕ ਠਾਕ ਆ ਹਜੇ ਬਾਬੇ ਦੀ ਕਿਰਪਾ ਨਾਲ। ਲਾਸਟ ਕਿਆਰਾ ਵੀ ਭਾਈ ਦੂਜੇ ਦਿਨ ਸਾਢੇ ਕੁ ਤਿੰਨ ਵਜੇ ਨੂੰ ਲੱਗ ਗਿਆ। ਬਾਬੇ ਨੇ ਕਿਰਪਾ ਬਖਸ਼ੀ, ਕਰੀਏ ਕਿਰਪਾ। ਤੇ ਬੰਬੀ ਆਪਾਂ ਹੁਣ ਬੰਦ ਕਰ ਦਿਆਂਗੇ, ਫੇਰ ਦੇਖਾਂਗੇ ਕੱਲ੍ਹ ਨੂੰ ਕੋਈ ਚੰਗਾ ਦਿਨ ਲੱਗਿਆ ਤਾਂ ਸੋਚਦੇ ਹਾਂ ਹਜੇ। ਹਾਂਜੀ ਦੋਸਤੋ, ਪਾਣੀ ਆਪਣਾ ਲੱਗ ਗਿਆ ਸਾਢੇ ਕੁ ਤਿੰਨ ਤੋਂ ਥੋੜ੍ਹਾ ਪੰਜ ਕੁ ਮਿੰਟ ਉੱਤੇ ਹੋਇਆ, ਪੈਂਤੀ ਮਿੰਟਾਂ। ਤੇ ਹੁਣ ਆਪਾਂ ਕਰਦੇ ਹਾਂ ਮੋਟਰ ਬੰਦ। ਪਹਿਲਾਂ ਕਰਦੇ ਇੱਥੋਂ ਥੱਲੋਂ ਚੈ। ਇਹ ਹੋ ਗਈ ਭਾਈ ਮੋਟਰ ਬੰਦ ਤੇ ਪਾਣੀ ਲੱਗ ਗਿਆ ਭਾਈ ਇੱਕ ਕਿੱਲਾ। ਦੋ ਦਿਨਾਂ ਚ ਲਾਇਆ ਹੈਗਾ, ਹੌਲੀ ਹੌਲੀ ਛੋਟੇ ਛੋਟੇ ਕਿਆਰੇ ਪਾ ਕੇ ਚੱਲ ਡੰਗਾ ਜਿਹਾ ਲੈ ਜਾਂਦਾ ਹੈਗਾ। ਤੇ ਇਹ ਆ ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਨਾ, ਆਹ ਆ ਪੱਖੇ ਚੱਲਦੇ ਆ ਇਹਦੇ। ਇਹ ਜੇ ਆਪਾਂ ਇੱਥੋਂ ਇਹਦੀ ਲਾਈਟ ਨਾ ਕੱਟੀ ਤਾਂ ਇਹ ਆਥਣ ਤੱਕ ਕਿੰਨਾ ਇੱਕ ਸੂਰਜ ਮਹਾਰਾਜ ਆ, ਇਹ ਪੂੰ ਪੂੰ ਜੇ ਕਰੀ ਜਾਊਗਾ, ਕਰੀ ਜਾਊਗਾ। ਇਹ ਇਹ ਸੂੰ ਸੂੰ ਜੀ ਜਵਾਕ ਵਾਲਿਆਂ ਵਾਂਗੂ ਨਾ ਕਰੀ ਜਾਊਗਾ। ਤੇ ਇਹਦਾ ਮੇਨ ਪੁਆਇੰਟ ਆ ਆਹ ਐਮ ਐਸ ਗਾਈਆਂ, ਇੱਥੋਂ ਇਹਨੂੰ ਕੱਟੋ ਤਾਂ ਕੰਟਰੋਲਰ ਚੋਂ ਲਾਈਟ ਭੱਜ ਗਈ।
ਚੱਕ ਓਏ, ਹੁਣ ਸ਼ਾਂਤ ਹੋ ਜੂ, ਠੰਡਾ ਵੀ ਤੜਕੇ ਦਾ ਚੱਲੀ ਜਾਂਦਾ, ਗਰਮੀ ਹੁੰਦਾ ਖਰਾ। ਤੇ ਇੱਥੋਂ ਲਾਈਟ ਮੇਨ ਮੇਨ ਕੱਟਿਆ ਗਿਆ ਇਹਦਾ ਹੁਣ, ਬਸ ਆ ਪਲੇਟਾਂ ਹੀ ਦਾ। ਹੁਣ ਇਹ ਪੂੰ ਪੂੰ ਨਹੀਂ ਕਰਦਾ। ਕਈ ਇਹ ਚੱਲਦੇ ਰਹਿੰਦੇ ਹੱਥ ਨੇ, ਕਿਤੇ ਜਗ ਪਏ ਕਿਤੇ ਬੁੱਝ ਕੇ ਆ ਸੀਸਾ ਜਿਹਾ ਕਰੀ ਜਾਂਦਾ ਹੁੰਦਾ। ਤਾਂ ਇਹਨਾਂ ਨੂੰ ਕੁਝ ਨਹੀਂ ਖਰਾ, ਬਸ ਉਹੀ ਆਪਦੀ ਕਿਵੇਂ ਚੰਗਾ ਲੱਗਦਾ ਹੈ ਉਵੇਂ ਕਰ ਲਿਆ ਕਰੋ। ਹੁਣ ਆਪਾਂ ਸੋਲਰ ਬੰਦ ਕਰਕੇ ਆ ਗਏ ਭਾਈ, ਤੇ ਬੰਦ ਕਰਕੇ ਆ ਕੇ ਹੁਣ ਜਾਂਦੇ ਆਪਾਂ ਆਪਣੇ ਦੋਸਤ ਭਾਈ ਗੁਰਵਿੰਦਰ ਸਿੰਘ ਦੇ ਨਰਮਾ ਬਿਜਾਉਣ। ਨਰਮਾ ਬੀਜਦੇ ਅੱਜ, ਦੇਖਦੇ ਆਂ ਕਿੰਨਾ ਕੀ ਕੁਛ ਬੀਜ ਪਾਉਂਦਾ, ਕਿਹੜਾ ਪਾਉਂਦਾ ਹੈ, ਕਿਵੇਂ ਬੀਜਣਾ ਹੈਗਾ। ਤੇ ਚੱਲਦੇ ਆਂ ਫਿਰ, ਬਣੇ ਰਹੋ। ਨਰਮਾ ਬੀਜਦੇ ਆਂ ਭਾਈ, ਨਰਮੇ ਦੀ ਬਿਜਾਈ ਕਰਦੇ ਅੱਜ। ਅੱਜ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ, ਟਾਈਮ ਸ਼ਾਮ ਦਾ ਪੌਣੇ ਕੁ ਚਾਰ ਹੋਣ ਵਾਲੇ ਹੈ। ਤੇ ਜਾ ਕੇ ਦੇਖਦੇ ਆ ਕਿਹ ਵਜੇ ਲੱਗਦੇ ਆ, ਕਿਵੇਂ ਕੁਛ ਕੀਤਾ ਉਹਨੇ ਭਾਈ ਗੁਰਵਿੰਦਰ ਸਿੰਘ ਨੇ ਨਰਮਾ। ਚੌਵੀ ਅਪ੍ਰੈਲ ਨੂੰ ਅੱਗੇ ਦਾ ਲੋਕ ਖਰਾ ਸੋਲਾਂ ਸਤਾਰਾਂ ਅਪ੍ਰੈਲ ਨੂੰ ਬਹੁਤ ਵਾਰੀ ਬੀਜਿਆ, ਮੈਂ ਆਪ ਨਹੀਂ ਬੀਜਿਆ ਗੇਤਾ ਨਰਮਾ ਬਹੁਤ ਵਾਰੀ। ਐਤਕੀ ਨਹਿਰਾਂ ਦਾ ਕਰਕੇ ਕੋਈ ਬਾਈ ਧਾਈ ਨਹੀਂ ਨਰਮੇ ਦੀ, ਤਾਂ ਕੰਮ ਥੋੜਾ ਜਿਹਾ ਟੈਟ ਹੈ। ਬਾਕੀ ਹਜੇ ਬਾਣ ਸੁੱਕੇ ਸੱਕੇ ਪਏ, ਕੀ ਪਤਾ ਕਿਵੇਂ ਲੱਗਣਗੇ ਯਾਰ ਹਜੇ। ਇਹਦਾ ਰੱਬ ਹੀ ਬਾਂਹ ਫੜੇ ਫੇਰ ਹੀ ਗੱਲ ਬਣੂ ਕਿਤੇ ਜਾ ਕੇ। ਚੱਲੋ ਫਿਰ, ਬਣੇ ਰਿਓ ਭਾਈ। ਆ ਭਾਈ ਗੁਰਵਿੰਦਰ ਸਿੰਘ ਨੇ ਬਾਣ ਸਮਾਰਿਆ ਗਾ ਕਣਕ ਵਾਲਾ। ਇਹਨੇ ਰੌਣੀ ਕਰੀ ਸੀ ਘਰ ਕੁਛ ਕਈ ਦਿਨ ਪਹਿਲਾਂ। ਆ ਭਾਈ ਉਹਦਾ ਬੱਚਾ, ਉਹ ਕਿਵੇਂ ਰਘੂ? ਓਏ ਹੈਲੋ, ਉਹ ਉਹਦਾ ਬੀ ਲਈ ਭਾਈ, ਉਹ ਤੁਹਾਨੂੰ ਦਿਖਾਵਾਂ। ਆਓ ਚੱਕੀ ਆਉਂਦਾ ਬੀ ਭਾਈ। ਤੇ ਆਹ ਬਾਣ ਉਹਨੇ ਭਾਈ ਸਮਾਰਿਆਗਾ ਬਾਹ, ਇਹ ਇੱਕ ਹਲਾਂ ਨਾਲ ਤਿਆਰ ਕੀਤਾ ਗਿਆ ਇਹਨੇ, ਤਵੀਆਂ ਨਹੀਂ ਮਾਰੀਆਂ। ਹੁੰਦਾ ਰੀਜਨ ਕੋਈ ਨਰਮੇ ਦਾ ਖਰ, ਹਵਾ ਹੁਵਾ ਲੰਘ ਜਾਂਦੀ ਹੈਗੀ। ਸਹੀ ਸਮਾਰਿਆ, ਠੀਕ ਹੈ ਖਰਾ। ਤੇ ਇਹਦੇ ਵਿੱਚ ਆਪਾਂ ਬੀਜਦੇ ਹਾਂ ਨਰਮਾ, ਦਿਖਾਉਣੇ ਤੁਹਾਨੂੰ, ਤੇ ਬਣੇ ਰਹੋ ਨਾਲ ਭਾਈ। ਕਿਵੇਂ ਰਘੂ ਓਏ? ਉਹ ਕੀ ਹਾਲ ਆ ਭਾਈ? ਚਾਕੀ ਅੰਦਰ ਓਏ, ਉਹ ਕੀ ਹਾਲ ਆ? ਇੱਧਰ ਚਾਕੀ, ਹਾਈ ਕਰਦੇ ਸਾਰਿਆਂ ਨੂੰ। ਹਾਂ, ਆ ਭਾਈ ਅਸੀਂ ਬੀ ਦੀ ਸ਼ੁਰੂਆਤ ਕੀਤੀ ਹੈ ਬੱਚੇ ਦੇ ਸ਼ੁਭ ਹੱਥਾਂ ਨਾਲ ਨਰਮੇ ਦੇ। ਅਸੀਂ ਅੱਜ ਪਹਿਲਾ ਦਿਨ ਆ ਸਾਡੇ ਵਾਸਤੇ, ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ, ਸ਼ਾਮ ਦਾ ਵੇਲਾ। ਗੁਰਵਿੰਦਰ ਸਿੰਘ ਭਾਈ ਆਪਦਾ ਨਰਮਾ ਬੀਜਦਾ ਹੈਗਾ। ਤੇ ਭਾਈ ਨਰਮਾ ਦੇਖ ਲਓ, ਇਹੋ ਜਿਹਾ ਵੀ ਹੈ ਕੁਛ।
ਕੇਰਾਂ ਇੱਕ ਪੈਕਟ ਪਾ ਕੇ ਕਿ ਥੋੜਾ ਹੋਏ ਵੀ ਭਾਈ? ਤਿੰਨ ਬਣਤੀ ਹੈ ਨਾ?
ਦੋ ਬੰਦਾ।
ਦੋ ਬਣਤਾ, ਕਿਹੜਾ ਕਿਹੜਾ ਹੈ?
ਛੱਬੀ ਤੇ ਸਤੱਤਰ।
ਛੱਬੀ ਤੇ ਸਤੱਤਰ ਆ ਭਾਈ, ਇੱਥੇ ਬੀਜਦੇ ਆਪਾਂ ਬਾਬੇ ਦੀ ਕਿਰਪਾ ਨਾਲ। ਆ ਭਾਈ ਅਸੀਂ ਅਜੇ ਪਹਿਲਾ ਗੇੜਾ ਲਾਇਆ, ਇੱਕ ਗੇੜਾ, ਤਾਂ ਮਿੱਟੀ ਅਸੀਂ ਡੇਢ ਕੁ ਇੰਚ ਪਾਈ ਆ ਭਾਈ ਓੜੇ ਤੇ, ਡੇਢ ਇੰਚ ਮਿੱਟੀ ਪਾਈ ਆ ਬੜੇਵਿਆਂ ਤੇ। ਤਾਂ ਦੇਖਦੇ ਆ ਫਿਰ ਅਸੀਂ ਭਾਈ ਮਸ਼ੀਨ ਦੀ ਸੈਟਿੰਗ ਮੈਟਿੰਗ ਕਰਦੇ ਆਂ, ਕਿਉਂਕਿ ਸੰਦ ਬਗਾਨਾ ਹੁੰਦਾ, ਨਹੀਂ ਭੇਤ ਹੁੰਦਾ ਕਈ ਵਾਰੀ, ਤੇ ਇਸ ਕਰਕੇ ਅਸੀਂ ਇਹਨੂੰ ਦੇਖਦੇ ਆਂ ਵੀ ਇਹ ਕਿਵੇਂ ਕੁਛ ਕਰਦੀ ਹੈ। ਬੀ ਦਾ ਇਹ ਥੋੜਾ ਜਿਹਾ ਹਿਸਾਬ ਨਹੀਂ ਆਇਆ।
ਲਾ ਪੂਰੀ।
ਸ਼ਾਮ ਦੇ ਸ਼ਾਮ ਦੇ ਸਵਾ ਪੰਜ ਹੋ ਗਏ ਭਾਈ। ਆਪਾਂ ਬੀਜੀ ਨੇ ਨਰਮਾ ਕੋਟਨ ਸੀਡਸ। ਭਾਈ ਗੁਰਵਿੰਦਰ ਦਾ ਨਰਮਾ ਟਾਈਮ ਨਾਲ ਬੀਜ ਗਿਆ, ਤਾਂ ਇਹਨੂੰ ਵਧਾਈਆਂ ਭਾਈ। ਤੇ ਨਰਮਾ ਸੋਹਣਾ ਬੀਜਿਆ, ਤਾਂ ਸਵਾ ਘੰਟੇ ਦੇ ਵਿੱਚ ਬੀਜਤਾ ਸੀ ਅਸੀਂ। ਤਾਂ ਦੇਖਦੇ ਹਾਂ ਫਿਰ ਕਿਹੋ ਜਿਹਾ ਉੱਗਰਦਾ ਹੈਗਾ, ਤਾਂ ਫਿਰ ਬਣੇ ਰਹੋ ਬਲੌਗ ਦੇ ਨਾਲ। ਆ ਗੁਰਵਿੰਦਰ ਨੇ ਭਾਈ ਨਰਮੇ ਦੀ ਖੁਸ਼ੀ ਦੇ ਵਿੱਚ ਦਾਰੂ, ਆ ਦਾਰੂ ਨਹੀਂ ਸੱਚ ਓਏ, ਉਹ ਉੱਠ ਰਿਹਾ ਹੁੰਦਾ ਜੂਸ, ਜੂਸ ਹੈ ਕਿ ਐਂ ਤਾਂ ਪਤਾ ਨਹੀਂ ਕਾਹਦਾ ਹੈਗਾ, ਸਲਾਈਸ ਪਤਾ ਨਹੀਂ ਕਿਹੜੀ ਸਲਾਈਸ ਹੈ, ਤੇ ਲਿਆਂਦਾ, ਕਹਿੰਦਾ ਪੀ ਲਓ।
ਜੂਸ ਸਲਾਈਸ।
ਮੈਂ ਕਿਹਾ ਯਾਰ ਥੋੜੀ ਗੱਡੀ ਕੰਡ ਮੋਰੀ ਨਹੀਂ ਪੀਂਦੇ, ਕਹਿੰਦਾ ਪੀਵਾਂਗੇ, ਤੇ ਲੈ ਪੀਣ ਆਪੇ ਗਲਾਉਣੇ ਆ ਕੀ ਖੜ ਜਾ।
ਤੂੰ ਹੱਸੇਗਾ ਇਹ ਵਲੌਗ ਚ? ਹੱਸੀ।
ਗਲਾਸ ਭਰਿਆ ਪੀਊਂਗਾ ਮੈਂ ਵੀ।
ਹਾਏ ਲੈ ਭਾਈ ਲੈ ਲਓ, ਲੈ ਆ ਜਾਓ ਗਲਾਸ ਫੜਾ ਕੇ। ਚੈਸ ਪਾਲਾ ਗਲਾਸ ਹੀ ਨਹੀਂ ਆ, ਪੀ ਲਓ ਗਾਇਸ, ਠੰਡਾ ਲੈ ਲਓ। ਹੋ ਭਾਈ ਸੜਕ ਤੇ ਮੈਨੂੰ ਐ ਲੱਗਦਾ ਕਿਸੇ ਦਾ ਰੇੜੇ ਦਾ ਟਾਇਰ ਲਹਿ ਗਿਆ ਹੁੰਦਾ ਹੈ, ਹੈ ਤਾਂ ਆਪਣੇ ਕੋਈ ਦੋਸਤ ਮਿੱਤਰ ਆ ਖੜਾ ਸੜਕ ਤੇ ਭਾਈ, ਇੱਕ ਟਾਇਰ ਕੰਡਮ ਹੋ ਗਿਆ ਗੱਡੀ ਦਾ, ਜਾਂ ਤਾਂ ਲਹਿ ਗਿਆ, ਉਹਦੇ ਵਿੱਚ ਪਤਾ ਨਹੀਂ ਕੀ ਹੈ ਬਰੇਤੀ।
ਡੈਡੀ, ਕੀ ਹੈ ਉਹਦੇ ਉਹਦੇ ਵਿੱਚ?
ਚਲੋ ਆਪਾਂ ਜਾਂਦੇ ਹਾਂ, ਹੈਲਪ ਕਰਕੇ ਆਉਣਾ।
ਨਹੀਂ ਯਾਰ, ਕੀ ਰੱਖਿਆ ਹੈ?
ਪੁੱਛਦੇ ਹਾਂ ਕੀ ਹੋ ਗਿਆ।
ਸ਼ਾਮ ਦਾ ਵੇਲਾ, ਸਾਹਮਣੇ ਗੁਰੂ ਘਰ ਵਾਹਿਗੁਰੂ, ਸੂਰਜ ਆਪਣੇ ਡਿਊਟੀ ਪੂਰੀ ਕਰਦਾ ਹੋਇਆ ਆਪਣੇ ਘਰਾਂ ਨੂੰ ਜਾਂਦਾ ਹੋਇਆ। ਹਾਂਜੀ ਦੋਸਤੋ, ਆਪਾਂ ਨਰਮਾ ਗੁਰਵਿੰਦਰ ਦਾ ਵਜਾਉਣ ਤੋਂ ਬਾਅਦ ਆਪਾਂ ਆਹ ਕਿੱਲੇ 'ਚ ਆ ਗਏ ਸੀ ਠੇਕੇ ਵਾਲੇ 'ਚ, ਤੇ ਇੱਥੇ ਮੈਂ ਕਿਹਾ ਚੱਲ ਸੁਹਾਗਾ ਲਾ ਲੈਂਦੇ, ਕੀ ਇਹ ਕੋਈ ਪਾਣੀ ਦਾ ਵਿਚਾਰ ਬਣ ਜਾਂਦਾ ਹੁੰਦਾ ਕਈ ਵਾਰੀ, ਤੇ ਇੱਥੇ ਆਪਾਂ ਸੁਹਾਗਾ ਲਾਉਂਦੇ ਆਂ। ਤਾਂ ਤੁਸੀਂ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ, ਧੰਨਵਾਦ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਹੌਸਲਾ ਮਿਲਦਾ ਹੈਗਾ, ਚੰਗੀ ਗੱਲ ਹੈ। ਤਾਂ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ, ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।